ਹਰੀਕੇ ਪੱਤਣ ਵਿਖੇ ਸ਼ਾਂਤਪੂਰਵਕ ਰੋਸ ਪ੍ਰਦਰਸ਼ਨ ਕਰ ਰਹੇ ਸਿੱਖਾਂ ਦੇ ਉੱਤੇ ਪੁਲਿਸ ਦੀ ਕਾਰਵਾਈ ਨੂੰ ਲੈ ਕੇ ਅਤੇ ਸਿੱਖ ਨੌਜਵਾਨਾਂ ਦੇ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੁਝ ਹੁਕਮ ਜਾਰੀ ਕੀਤੇ ਗਏ ਨੇ, ਜਿਨ੍ਹਾਂ ਦਾ ਵੇਰਵਾ ਇਸ ਪ੍ਰਕਾਰ ਹੈ। ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਸਿੱਖ ਨੌਜਵਾਨਾਂ ਨੂੰ ਛੱਡਿਆ ਜਾਵੇ, NSA ਧਾਰਾ ਸਾਰਿਆਂ ਦੇ ਉੱਤੋਂ ਹਟਾਈ ਜਾਵੇ। ਹਰੀਕੇ ਤੋਂ ਜਿਹੜੀਆਂ ਗੱਡੀਆਂ ਤੇ ਵਾਹਨ ਜ਼ਬਤ ਕਰਨ ਤੋਂ ਬਾਅਦ ਪੁਲਿਸ ਨੇ ਵਾਪਸ ਕੀਤੇ ਹਨ ਅਤੇ ਜਿਨ੍ਹਾਂ ਦੀ ਭੰਨਤੋੜ ਕੀਤੀ ਹੈ, ਉਹਨਾਂ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਮਾਮਲੇ ਦਰਜ ਕਰਵਾਏ ਜਾਣਗੇ। ਜਿਨ੍ਹਾਂ ਖਾਲਸਾਈ ਨਿਸ਼ਾਨਾਂ ਦੇ ਬਾਰੇ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ, ਉਹਨਾਂ ਖਾਲਸਾਈ ਨਿਸ਼ਾਨਾਂ ਨੂੰ ਹਰੇਕ ਸਿੱਖ ਆਪਣੇ ਘਰਾਂ ਦੇ ਉੱਤੇ ਝੁਲਾਵੇ। ਪੁਲਿਸ ਸਿੱਖ ਪੱਤਰਕਾਰਾਂ ਨੂੰ ਧਮਕਾਉਣਾ ਬੰਦ ਕਰੇ ਅਤੇ ਜਿਹੜੇ ਵੀ ਚੈਨਲਾਂ ਦੇ ਖਾਤੇ ਬੰਦ ਕੀਤੇ ਗਏ ਨੇ, ਉਹਨਾਂ ਨੂੰ ਤੁਰੰਤ ਬਹਾਲ ਕੀਤਾ ਜਾਵੇ। ਜਿਹੜੇ ਚੈਨਲਾਂ ਦੇ ਵੱਲੋਂ ਸਿੱਖਾਂ ਦੇ ਖਿਲਾਫ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ, ਉਹਨਾਂ ਚੈਨਲਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੱਢੀ ਜਾਵੇਗੀ ਖਾਲਸਾਈ ਵਹੀਰ। ਅਤੇ ਅਖੀਰ ਦੇ ਵਿੱਚ ਇੱਕ ਹੁਕਮ ਜਾਰੀ ਕੀਤਾ ਗਿਆ ਹੈ ਕਿ ਜੇਕਰ ਹਿੰਦੂ ਰਾਸ਼ਟਰ ਦੀ ਮੰਗ ਕਰਨ ਵਾਲਿਆਂ ਦੇ ਉੱਤੇ NSA ਲਗਾ ਰਹੇ ਹੋ, ਤਾਂ ਤੁਸੀਂ ਖਾਲਿਸਤਾਨ ਦੀ ਮੰਗ ਕਰਨ ਵਾਲਿਆਂ ਦੇ ਉੱਤੇ ਵੀ NSA ਦੀ ਧਾਰਾ ਲਗਾ ਸਕਦੇ ਹੋ।
ਤਾਵਾਂ ਨੇ ਜਾਂ ਕੋਈ ਸਮੱਸਿਆ ਆਉਂਦੀ ਹੈ ਜਾਂ ਅਲੀਜੈਂਸ ਦੀ ਪ੍ਰੋਬਲਮ ਆ ਰਹੀ ਹੈ, ਸਾਨੂੰ ਅਲਾਈਅੰਸ ਦੀ ਪ੍ਰੋਬਲਮ ਆ ਰਹੀ ਹੈ, ਉਹਨੂੰ ਪ੍ਰੋਬਲਮ ਨੂੰ ਦੂਰ ਕਰਕੇ ਤੇ ਅਸੀਂ ਕੌਮ ਦਾ ਇੱਕ ਕਾਮਨ ਫਰੰਟ ਜਿਹੜਾ ਕਰ ਸਕੀਏ।
ਸਾਰੇ ਇਕੱਠੇ ਵੀਰ ਜੀ ਹੋ ਜਾਓ, ਆਪਣੀ ਕੌਮ ਬਚਾ ਲਓ, ਆਪਣੀ ਕੌਮ ਬਚਾ ਲਓ, ਆਪਣੀ ਕੌਮ
ਇੱਥੇ ਪਾਣੀ ਦਾ ਨਿਰਾਦਰ ਨਾ ਕਰੋ।
ਖੋ ਕੇ ਕੱਖ ਜੀ ਕੋਈ ਨਹੀਂ, ਅੱਜ ਵੀ ਗਾਜਾ ਦੇ ਬੋਤਾ ਸਿੰਘ ਜਿੰਦਾ ਆ, ਆਣਗੇ। ਗਾਜਾ ਸਿੰਘ ਬੋਤਾ ਸਿੰਘ ਪੈਦਾ ਹੋਣਗੇ, ਇੱਥੇ ਆਣਗੇ, ਆਣਗੇ, ਅੱਜ ਵੀ ਆਣਗੇ।
ਖਾਲਸਾ ਵਾਹਿਗੁਰੂ ਜੀ ਫਤਿਹ। ਵੀਰਿਓ ਮਰਿਓ ਬਗੈਰ ਸਵਰਗ ਨਹੀਂ ਦੇਖਦਾ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਕੌਮੀ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ। ਇਹ ਜਿਹੜਾ ਸਾਰਾ ਵਿਵਾਦ ਵਾ, ਇਹ ਚੱਲਿਆ ਵਾ ਅਜਨਾਲਾ ਪਾਲਕੀ ਸਾਹਿਬ ਤੋਂ। ਮੈਂ ਇੱਥੇ ਸਵਾਲ ਪੁੱਛਣਾ ਚਾਹੁੰਦਾ ਕਿ ਅਜਨਾਲਾ ਪਾਲਕੀ ਸਾਹਿਬ ਦਾ ਜਿਹੜਾ ਥਾਣੇ ਦੇ ਵਿੱਚ ਲਿਜਾਣ ਦਾ ਜਿਹੜਾ ਵਾ, ਉਹਦਾ ਤੇ ਫੈਸਲਾ ਸਰਕਾਰ ਨੇ ਕਰ ਦਿੱਤਾ ਔਰ ਸਰਕਾਰਾਂ ਕਰਾ ਰਹੀਆਂ ਨੇ। ਜਿਹੜਾ ਐਸੇ ਅਕਾਲ ਤਖਤ ਦੇ ਉੱਤੇ ਟੈਂਕ ਤੇ ਤੋਪਾਂ ਦੇ ਨਾਲ ਬੂਟਾਂ ਸਮੇਤ ਫੌਜ ਵੜੀ ਆ, ਉਹਦਾ 38 ਸਾਲ ਦੇ ਵਿੱਚ ਕਿਉਂ ਨਹੀਂ ਅੱਜ ਤੱਕ ਫੈਸਲਾ ਹੋਇਆ? ਨੰਬਰ 2, ਮੋਹਨ ਭਗਵੰਤ ਕਹਿੰਦਾ ਕਿ ਮੈਂ ਹਿੰਦੂ ਰਾਸ਼ਟਰ ਬਣਾਉਂਗਾ। ਉਹਦੀ ਥੱਲੇ ਤੋਂ ਲੈ ਕੇ ਪ੍ਰਧਾਨ ਮੰਤਰੀ ਮੋਦੀ ਤੱਕ ਉਹਦੀ ਜਿਹੜੀ ਸਪੋਰਟ ਕਰ ਰਹੇ ਨੇ। ਔਰ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਮੈਂ ਖਾਲਿਸਤਾਨ ਬਣਾਉਂਗਾ ਔਰ ਇਸ ਚੀਜ਼ ਦਾ ਫੈਸਲਾ ਹੋਣਾ ਚਾਹੀਦਾ। ਦੂਸਰੀ ਗੱਲ, ਜਿਹੜੀ ਬੀਜੇਪੀ ਸਾਨੂੰ ਠੋਕਦੀ ਆ ਤਿਰੰਗੇ ਦਾ, ਮੈਂ ਇੱਕ ਸਿੱਖ ਫੌਜੀ ਆ, ਅਸੀਂ ਤਿਰੰਗੇ ਦਾ ਸਤਿਕਾਰ ਜਾਣਦੇ ਆ, ਅਸੀਂ ਤਿਰੰਗਾ ਦਾ ਸਤਿਕਾਰ ਕੀਤਾ ਵਾ। ਮੈਨੂੰ ਮੋਦੀ ਦੱਸੇ ਕਿ ਤੂੰ ਤਿਰੰਗੇ ਦਾ ਤੂੰ ਸਤਿਕਾਰ ਕੀ ਕਰਦਾ?
ਬਾਬਾ ਜੀ, ਇਹ ਵੀ ਕਿਹਾ ਜਾ ਰਿਹਾ ਕਿ ਸਿੱਖ
ਔਰ ਮੈਂ ਫੌਜ ਦੇ ਵਿੱਚ ਲੱਗਾ, ਫੌਜੀਆਂ ਨੇ ਤੇ ਪੰਜਾਬੀ ਤੇ ਸਿੱਖਾਂ ਨੇ ਜਿਹਨਾਂ ਆਜ਼ਾਦੀ ਲਈ, ਇਹਨਾਂ ਤਿਰੰਗੇ ਦਾ ਸਤਿਕਾਰ ਕੀ ਕੀਤਾ? ਔਰ ਮੈਂ ਇੱਥੇ ਗੱਲ ਕਰਨੀ ਚਾਹੁੰਦਾ, ਅੱਜ ਤੁਲਨਾ ਕਰਨ ਦਾ ਟਾਈਮ ਆ। ਨੰਬਰ 1 ਕਿ ਅਜਨਾਲਾ ਹਮਲਾ ਤੇ ਅਕਾਲ ਤਖਤ ਤੇ ਹਮਲੇ ਦੀ ਤੁਲਨਾ ਹੋਵੇ। ਨੰਬਰ 2, ਤਿਰੰਗੇ ਦਾ ਤੇ ਨਿਸ਼ਾਨ ਸਾਹਿਬ ਦੀ ਤੁਲਨਾ ਹੋਵੇ। ਨੰਬਰ 3, ਭਗਵੰਤ ਮੋਹਨ ਸਿੰਘ, ਮੋਹਨ ਭਗਵੰਤ ਸਿੰਘ, ਸੌਦਾ ਸਾਧ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਬਿਆਨ ਵਾ, ਇਹਨਾਂ ਨੂੰ ਟੇਬਲ ਟਾਕ ਬਹਿ ਕੇ ਗੱਲ ਕਰਕੇ ਇਹਨਾਂ ਦਾ ਫੈਸਲਾ ਕੀਤਾ ਜਾਵੇ। ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਛਕਾ ਰਿਹਾ ਔਰ ਉਹਦੇ ਉੱਤੇ ਨਕੇਲ ਕੱਸੀ ਜਾ ਰਹੀ ਆ, ਉਹਨੂੰ ਬੜਾ ਵੱਡਾ ਦੋਸ਼ੀ ਸਾਬਤ ਕੀਤਾ ਜਾ ਰਿਹਾ। ਔਰ ਇੱਕ ਸੌਦਾ ਸਾਧ ਜਿਹਦੇ ਉੱਤੇ ਬਲਾਤਕਾਰ ਦਾ ਕੇਸ ਵਾ, ਜਿਹਦੇ ਉੱਤੇ ਨੱਚ ਨੱਚ ਕੇ ਉਹ ਜਿਹੜਾ ਆਪਣੇ ਸਟੇਜਾਂ ਦੇ ਉੱਤੇ ਪ੍ਰੋਗਰਾਮ ਕਰਦਾ ਔਰ ਉਹਦਾ ਜਿਹੜਾ ਪ੍ਰੋਗਰਾਮ ਆ ਉਹਨੂੰ ਹਾਈਲਾਈਟ ਕੀਤਾ ਜਾ ਰਿਹਾ ਔਰ ਇਸ ਸਿੰਘ ਨੂੰ ਜਿਹੜਾ ਅੰਦਰ ਕੀਤਾ ਜਾ ਰਿਹਾ। ਅੱਜ ਇਹਨਾਂ ਗੱਲਾਂ ਦੇ ਉੱਤੇ ਵਿਚਾਰ ਕਰਨ ਦੀ ਸਮੇਂ ਦੀ ਮੁੱਖ ਲੋੜ ਆ।
ਚੱਲਣ ਦਾ ਕੋਈ ਭੱਜਾ, ਤੁਸੀਂ ਸਿੱਖ ਜੇ, ਇੰਨੀਆਂ ਜੰਗਾਂ ਲੜੀਆਂ। ਉਹ ਸਾਡਾ ਬਾਪੂ ਦੇ ਚਾਰ ਮਾਰ ਕੇ ਉਹਨੇ ਆਖਿਆ ਇਹ ਪੰਥ ਮੱਥੇ ਮੈਂ ਉਜੜਾਂ। ਓਏ ਕਿਹੜੀਆਂ ਸਰਕਾਰਾਂ 2 ਮਿੰਟਾਂ 'ਚ ਪਲਟੀਆਂ ਗਏ, 2 ਮਿੰਟਾਂ 'ਚ। ਇਹ ਤਾਂ ਦੱਸ।
ਕਰਦਾਰ ਕੁਸ਼ੀ ਕਿਉਂ ਹੋ ਰਹੀ ਹੈ?
ਮੈਂ ਇੱਕ ਗੱਲ ਦੱਸਦਾ ਸਿੱਖੋ, ਇਹ ਸਾਡੀ ਸਿੱਖੀ ਨੂੰ ਉੱਥੇ ਪਹੁੰਚਾਤਾ ਇਹਨਾਂ। ਸਾਡੇ ਤੇ ਹਰ ਇੱਕ ਨੇ ਜੰਗ ਕਰਨਾ ਈ, ਦਾਦੇ ਪਾਤਸ਼ਾਹ ਨੇ ਜੰਗਾਂ ਨਹੀਂ ਲੜੀਆਂ ਨਾ, ਸਾਨੂੰ ਸਾਰਿਆਂ ਨੇ ਭਗੌੜਾ ਦੱਸਣਾ। ਇਹਨਾਂ ਆਖਣਾ ਦਾਦੇ ਪਾਤਸ਼ਾਹ ਨੇ ਜੰਗਾਂ ਨਹੀਂ ਲੜੀਆਂ, ਇਹ ਭਗੌੜਾ ਦੱਸਣ ਦਾ ਸਿੱਖ ਭੱਜ ਗਿਆ। ਫੜ ਲਓ, ਫੜੋ ਇਹਨੂੰ, ਗੱਲ ਹੀ ਕੋਈ ਨਹੀਂ। ਉਹਦੇ ਕਾਦਾ
ਅਸੀਂ ਆਪਣੇ ਹੱਕ ਮੰਗਦੇ ਹਾਂ।
ਜਿਹੜੇ ਪਿੰਡਾਂ ਦੇ ਸਿਕਿਉਰਿਟੀ ਦਿੰਦੇ ਆ ਨਾ, ਆ ਬੰਦਾ ਅੰਮ੍ਰਿਤਪਾਲ ਨਾਲ ਗਿਆ ਈ।
ਸਾਡੇ ਜੋ ਬੰਦੀ ਸਿੰਘ ਰਿਹਾ ਕੀਤੇ ਜਾਣ। ਉਹਨਾਂ ਨੂੰ ਨਜਾਇਜ਼ ਫੜਿਆ ਵਾ, ਜਦ ਉਹਨਾਂ ਦੀ ਉਮਰ ਕੈਦ ਤੋਂ ਵੀ ਸਜ਼ਾ ਵੱਧ ਹੋ ਚੁੱਕੀ ਆ, ਉਹ ਆਪਣੀ ਸਜ਼ਾ ਭੁਗਤ ਚੁੱਕੇ ਆ, ਉਹਨਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਜਾਂਦਾ?
ਫੇਰ ਤੁਹਾਨੂੰ ਮੈਂ ਦੱਸਾਂ,
ਕਿਉਂ ਕਿ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਪਹਿਲਾਂ ਕਾਂਗਰਸ ਨੇ ਦੋ ਵਾਰੀ ਕਰਵਾਇਆ, ਹੁਣ ਬੀਜੇਪੀ ਨੇ, ਮੋਦੀ ਸਰਕਾਰ ਨੇ ਤੀਜੀ ਵਾਰੀ ਸਾਨੂੰ ਆਪਣਾ ਅਹਿਸਾਸ ਕਰਵਾਇਆ ਗੁਲਾਮੀ ਦਾ। ਸਿੱਖ ਗੁਲਾਮ ਨਹੀਂ ਹਨ। ਉਹ ਜਦ ਕਿ ਹਿੰਦੁਸਤਾਨ 'ਚ ਕਿਤੇ ਵੀ ਭੀੜ ਪੈਂਦੀ ਆ, ਉਹ ਸਿੱਖ ਸਭ ਤੋਂ ਅੱਗੇ। ਉਹ ਵੀ ਅੱਜ ਸਿੱਖਾਂ ਦੇ ਉੱਤੇ ਭੀੜ ਪੈ ਗਈ, ਉਹ ਸਿੱਖਾਂ ਨੂੰ ਇਹ ਦਬਾਉਣਾ ਚਾਹੁੰਦੇ ਆ।
ਪਰ ਲੋਕ ਕਿਉਂ ਨਹੀਂ ਉਤਰੇ? ਲੋਕ ਕਿਉਂ ਨਹੀਂ ਹੱਕ ਦੇ ਵਿੱਚ ਆਏ? ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਲੋਕ ਕਿਉਂ ਨਹੀਂ ਆਏ? ਕੀ ਕਾਰਨ ਰਿਹਾ? ਲੋਕ ਕਿਉਂ ਨਹੀਂ ਹੱਕ ਦੇ ਵਿੱਚ ਆਏ ਅੰਮ੍ਰਿਤਪਾਲ ਦੇ?
ਸਾਰਾ ਪੰਜਾਬ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਆ ਤੇ ਰਹੂਗਾ ਤੇ ਰਹਿਣਾ ਵੀ ਆ, ਕਿਉਂਕਿ ਉਹਨੇ ਕੋਈ ਗਲਤ ਕੰਮ ਨਹੀਂ ਕੀਤਾ। ਜਾਂ ਉਹਨਾਂ ਨੂੰ ਦੱਸਿਆ ਜਾਵੇ ਉਹਨੇ ਮਾੜਾ ਕੰਮ ਕੀਤਾ। ਜੇ ਅੰਮ੍ਰਿਤਪਾਲ ਨੇ ਕੋਈ ਗੱਲ ਕੋਈ ਕੀਤੀ ਜਾਂ ਨਹੀਂ ਕੀਤੀ, ਉਹ ਬਗੇਸ਼ਵਰ ਬਾਬਾ ਵਾ, ਉਹਨਾਂ ਦਾ ਵੀ ਇੰਟਰਸਟ ਦਿੰਦਾ, ਉਹਤੇ ਕਿਉਂ ਨਹੀਂ ਪਰਚਾ ਹੋਇਆ? ਇਹ ਦੋਹਰੇ ਮਾਪਦੰਡ ਕਿਉਂ ਅਪਣਾਇਆ ਜਾ ਰਿਹਾ ਵਾ?
ਤੁਹਾਨੂੰ ਅੰਮ੍ਰਿਤ ਬੁਰਾ ਲੱਗਦਾ ਏ ਅੱਜ ਮੈਂ।
ਦੇਖੋ, ਉਹਨਾਂ ਦੀ ਤੁਸੀਂ ਵੀਡੀਓ ਵੀ ਸੁਣੀ ਹੈ, ਵੀਡੀਓ ਘੰਟਾ ਘੰਟਾ ਦੀ ਵੀਡੀਓ ਸੁਣੀ ਆ, ਇੰਟਰਵਿਊਆਂ ਸੁਣੀਆਂ ਨੇ, ਉਹ ਸ਼ਰੇਆਮ ਇੱਥੇ ਕਰ ਰਹੇ ਨੇ। ਸੋ ਇਹ ਪੰਜਾਬ ਦੇ ਵਿੱਚ ਕੋਈ ਸਰਕਾਰ ਨਾਂ ਦੀ ਚੀਜ਼ ਨਹੀਂ ਹੈ, ਕੋਈ ਕੰਟਰੋਲ ਨਹੀਂ ਹੈ ਸਰਕਾਰ ਦੇ ਵਿੱਚ। ਲੈਂਡ ਆਰਡਰ ਬਹੁਤ ਮਾੜੀ ਸਥਿਤੀ ਹੈ ਔਰ ਸਾਰੇ ਲੋਕ ਖੌਫ 'ਚ ਨੇ। ਲੁੱਟ ਮਾਰਾਂ ਹੋ ਰਹੀਆਂ ਨੇ, ਸ਼ਰੇਆਮ ਗੋਲੀਆਂ ਸ਼ਹਿਰਾਂ ਵਿੱਚ ਵੱਜ ਰਹੀਆਂ ਨੇ, ਕੋਈ ਵਪਾਰੀ ਦੇ ਵੱਜੀ, ਕਿਸੇ ਦੇ ਸ਼ਰੇਆਮ ਸੜਕਾਂ 'ਤੇ ਵੱਜ ਰਹੀ ਹੈ। ਸੋ ਮੈਂ ਸਮਝਦਾ ਸਾਡੀ ਸਥਿਤੀ ਜਿਹੜੀ ਲੈਂਡ ਆਰਡਰ ਦੀ ਹੈ, ਉਹ ਬਹੁਤ ਖਰਾਬ ਹੋ ਰਹੀ ਹੈ। ਇਸ ਪਾਸੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ।
ਲੌਂਗੋਵਾਲ ਸਾਹਿਬ, ਕੇਂਦਰ ਸਰਕਾਰ ਦਾ ਕਿੰਨਾ ਕੁ ਰੋਲ ਲੱਗਦਾ ਹੈ ਇਸ ਮਾਮਲੇ 'ਚ? ਕੇਂਦਰ ਸਰਕਾਰ ਦਾ ਕਿੰਨਾ ਕੁ ਰੋਲ ਲੱਗਦਾ ਜੀ?
ਇਹ ਸਾਰੇ ਰਲੇ ਮਿਲੇ ਨੇ ਜੀ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਹੀ ਸਾਰਾ ਕੁਛ ਕਰ ਰਹੀ ਹੈ।
ਤਿਰੰਗੇ ਦੀ ਜਿਹੜੀ ਅੰਬੈਸੀ ਦੇ ਵਿੱਚ ਕੋਈ ਦੋ ਤਿੰਨ ਘਟਨਾਵਾਂ ਹੋਈਆਂ, ਉਹਨੂੰ ਲੈ ਕੇ ਬੜਾ ਕੰਡੈਮ ਕੀਤਾ ਜਾ ਰਿਹਾ। ਤੁਸੀਂ ਸਮਝਦੇ ਹੋ ਕਿ ਤਬਕੇ ਵੱਲੋਂ ਕੀਤਾ ਗਿਆ ਹੈ ਜਾਂ ਕਿ ਉਹ ਸਾਰੇ ਜਿਹੜੀ ਇੱਕ ਸਿੱਖ ਜਾਤ ਵੱਲੋਂ ਕੀਤਾ ਗਿਆ?
ਦੇਖੋ, ਸਾਰੇ ਹਿੰਦੁਸਤਾਨ ਦੇਖੋ, ਆਪਾਂ ਆਜ਼ਾਦੀ ਬਾਅਦ ਤੇ ਸਿੱਖ ਤੋਂ ਬਹੁਤ ਵੱਡੀ ਲੜਾਈ ਲੜੀ ਹੈ ਸਿੱਖਾਂ ਨੇ। 85% ਵੱਧ ਹਿੱਸਾ ਜਿਹੜਾ ਸਿੱਖਾਂ ਨੇ ਆਜ਼ਾਦੀ ਦੇ ਵਾਸਤੇ ਪਾਇਆ। ਇਸ ਤਰ੍ਹਾਂ ਦੀਆਂ ਗੱਲਾਂ ਘਿਨਾਉਣੀਆਂ ਗੱਲਾਂ ਕੀਤੀਆਂ ਜਾ ਰਹੀਆਂ, ਸੋ ਕੋਈ ਵੀ ਇਹ ਨਹੀਂ ਕਰ ਸਕਦਾ।
ਅੱਛਾ ਲੌਂਗੋਵਾਲ ਸਾਹਿਬ, ਪਿਛਲੇ ਕੁ ਦਿਨਾਂ ਦੇ ਵਿੱਚ ਕਾਫੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਬੀਬਾ ਹਰਸਿਮਰਤ ਕੌਰ ਬਾਦਲ ਦੀ। ਇੱਕ ਬਿਆਨ ਉਹਨਾਂ ਦਾ ਜਿਹੜਾ ਹੱਕ 'ਚ ਹੈ, ਇੱਕ ਖਿਲਾਫ ਆ ਭਾਈ ਅੰਮ੍ਰਿਤਪਾਲ ਦੇ, ਉਹ ਕੀ ਹੈ ਸਰ?
ਦੇਖੋ, ਉਹ ਤਾਂ ਬੀਬਾ ਅੰਮ੍ਰਿਤ ਉਹੀ ਦੱਸ ਸਕਦੇ, ਜਿਹੜਾ ਬਿਆਨ ਤੁਸੀਂ ਦਿੱਤਾ ਉਹ ਬਿਆਨ ਬਾਰੇ ਤਾਂ ਉਹ ਹੀ ਦੱਸ ਸਕਦੇ।
ਠੀਕ ਹੈ ਜੀ, ਠੀਕ ਹੈ ਜੀ।
Live Tej channel ਦੇ ਲਈ ਅੰਮ੍ਰਿਤਸਰ ਤੋਂ ਗੌਰਵ ਕੁਮਾਰ ਦੀ ਵਿਸ਼ੇਸ਼ ਰਿਪੋਰਟ।